ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਗੋਲਡੀ ਦੇਸੀ ਮਕੈਨਿਕ ਵਾਲਾ, ਤੇ ਅੱਜ ਤੁਹਾਡੇ ਲਈ ਇੱਕ ਹੋਰ ਆਪਾਂ ਲੈ ਕੇ ਆਏ ਘੈਂਟ ਜੀ ਵੀਡੀਓ। ਵੀਡੀਓ 'ਚ ਆਪਾਂ ਲੈ ਕੇ ਆਏ tractor, ਕਿਉਂਕਿ ਆਪਣਾ ਜਿਹੜਾ ਚੈਨਲ ਹੈ ਤੁਹਾਨੂੰ ਪਤਾ ਆਪਾਂ ਮਕੈਨੀਕਲ ਲਾਈਨ ਦੀ ਵੀਡੀਓ ਪਾਉਂਦੇ ਰਹਿੰਦੇ ਆ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਬਹੁਤ old tractor ਲੈ ਕੇ ਆਏ, ਪੁਰਾਣਾ ਮਾਡਲ ਸਤਵੰਜਾ ਮਾਡਲ tractor ਹੈ ਇਹ ਫੋਰਡਸਨ ਮੇਜਰ। ਤੇ ਇਹਦੇ ਬਾਰੇ ਦਵਾਂਗੇ ਤੁਹਾਨੂੰ ਜਾਣਕਾਰੀ ਤੇ ਦੱਸਾਂਗੇ ਕਿਵੇਂ ਤੇ ਕਿਹਦਾ ਹੈ ਬਈ ਇਹ, ਤੇ ਕਿੱਦਾਂ ਕਿੱਦਾਂ ਇਹ ਏਜੰਸੀ ਇਹਨਾਂ ਦੀ ਆਈ ਜਾਂ ਕਿੱਦਾਂ ਉਦੋਂ ਉਹਨਾਂ ਨੇ ਬੰਦਿਆਂ ਨੇ ਕਢਾਇਆ। ਤੇ ਇਹਦੇ ਬਾਰੇ ਆਪਾਂ ਤੁਹਾਨੂੰ ਦਵਾਂਗੇ ਸਾਰੀ ਨੌਲੇਜ ਤੇ ਕਿਵੇਂ ਕੰਮ ਕਰਦਾ ਸੀ ਤੇ ਕੀ ਇਹਦੇ ਇੰਜਣ ਦੀ ਐਚਪੀ ਤੇ ਐਚਪੀ। ਤੇ ਆ ਜਾਓ, ਬਣੇ ਰਹੋ ਵੀਡੀਓ ਦੇ ਨਾਲ। ਜਿਹੜੇ ਬੰਦੇ ਨਵੇਂ ਨੇ ਚੈਨਲ ਤੇ ਆਪਣੇ ਤੇ, ਉਹ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਸ਼ੇਅਰ ਵਾਲਾ ਬਟਨ ਵੀ ਦੱਬ ਦਿਓ ਤੇ ਲਾਈਕ ਖਿੱਚ ਕੇ ਮਾਰ ਦਿਓ ਬਾਈ। ਸੋ ਆਜੋ ਤੁਹਾਨੂੰ ਦੱਸਦੇ ਆ ਇਹਦੇ ਬਾਰੇ ਫਿਰ। ਲੋ ਬਾਈ ਜੀ, ਇਹ tractor ਹੈਗਾ ਉੱਨੀ ਸੌ ਸਤਵੰਜਾ ਮਾਡਲ ਜੀ, ਉੱਨੀ ਸੌ ਸਤਵੰਜਾ ਮਾਡਲ। ਉਦੋਂ ਵਿਰਲੇ ਟਾਵੇਂ tractor ਹੁੰਦੇ ਸਨ ਤੇ ਜਿੱਥੇ ਹੁੰਦੇ ਸਨ ਤੇ ਮੇਲਾ ਲੱਗ ਜਾਂਦਾ ਹੁੰਦਾ ਸੀ ਤੇ ਲੋਕੀ ਦੂਰੋਂ ਦੂਰੋਂ tractor ਵੇਖਣ ਆਉਂਦੇ ਹੁੰਦੇ ਸਨ ਵੀ ਫਲਾਣੇ ਬੰਦੇ ਨੇ tractor ਲਿਆਂਦਾ ਬਾਈ। ਤੇ ਵਿਰਲੇ ਟਾਵੇਂ ਬੰਦੇ ਕੋਲ tractor ਹੁੰਦਾ ਸੀ। ਇਹ ਹੈਗਾ ਜੀ ਫੋਰਡਸਨ ਮੇਜਰ tractor ਜੀ। ਇਹ ਉਦੋਂ ਜਦੋਂ ਨਵੇਂ ਨਵੇਂ tractor ਇਹ ਚੱਲੇ ਸੀ, ਫੋਰਡ ਫੋਰਡ ਕੰਪਨੀ ਜਿਹੜੀ ਫੋਰਡਸਨ ਮੇਜਰ ਤੋਂ ਹੀ ਸ਼ੁਰੂ ਹੋਈ ਸੀ ਇਹ। ਇਹ ਫੋਰਡਸਨ ਮੇਜਰ ਉੱਨੀ ਸੌ ਸਤਵੰਜਾ 'ਚ ਇਹ ਮਾਡਲ ਆ ਇਹਨਾਂ ਨੇ ਲਾਂਚ ਕੀਤਾ ਸੀਗਾ। ਤੇ ਇਸ ਤੋਂ ਬਾਅਦ ਜਿਹੜੇ ਮਾਡਲ ਆਉਣ ਲੱਗ ਗਏ ਹਨ, ਫਿਰ ਸੁਪਰ ਮੇਜਰ ਆਉਣ ਲੱਗ ਗਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਇਹ ਬਣ ਗਿਆ ਫੋਰਡ। ਤੇ ਤੁਹਾਨੂੰ ਦੱਸਾਂਗੇ ਇਹਦੇ ਬਾਰੇ ਤੇ ਇਹਦੀ ਡਿਟੇਲ ਵੀ ਸਾਰੀ ਦਿੱਤੀ ਹੋਈ, ਇਹਦੀ ਵੀ ਤੁਹਾਨੂੰ ਦੱਸਾਂਗੇ ਵੀ ਕਿੱਥੇ ਕਿੱਥੇ ਇਹਨਾਂ ਦੀਆਂ ਬ੍ਰਾਂਚ ਸੀਗੀਆਂ। ਜਿਵੇਂ ਹੁਣ ਤਾਂ ਆਪਾਂ ਨੂੰ ਪਤਾ ਹੈ ਵੀ ਹਰੇਕ ਸ਼ਹਿਰ ਦੇ ਵਿੱਚ ਦੋ ਚਾਰ ਏਜੰਸੀਆਂ ਆਲਰੇਡੀ ਹੈਗੀਆਂ ਨੇ ਸਾਰੀਆਂ ਕੰਪਨੀਆਂ ਦੀਆਂ। ਤੇ ਇਹ ਸੀਗੀਆਂ ਵੀਰੇ, ਇਹਦੇ 'ਚ ਆ ਸਾਰੀ ਡਿਟੇਲ ਓਰੀਜਨਲ ਲੱਗੀ ਹੋਈ ਹੈ ਸਲਿੱਪ ਇਹਦੇ। ਇਹਦੇ 'ਚ ਇਹਨਾਂ ਨੇ ਬ੍ਰਾਂਚ ਦੱਸੀਆਂ ਹੋਈਆਂ ਨੇ ਇਹਨਾਂ ਦੀਆਂ ਕਿੱਥੇ ਕਿੱਥੇ ਸਨ। ਜਿਹੜਾ ਇਹਨਾਂ ਦਾ ਸੀਗਾ ਹੈੱਡ ਆਫਿਸ, ਉਹ ਤਾਂ ਹੈਗਾ ਸੀਗਾ ਮੁੰਬਈ ਇਹਨਾਂ ਦਾ ਜੀ, ਇਹ ਬੰਬੇ ਹੈੱਡ ਆਫਿਸ ਸੀਗਾ ਇਹਨਾਂ ਦਾ ਬੰਬੇ ਜੀ। ਤੇ ਉਸ ਤੋਂ ਬਾਅਦ ਬ੍ਰਾਂਚ ਸੀਗੀਆਂ ਜਿਹੜੀਆਂ ਇਹਦੀਆਂ, ਇਹ ਬ੍ਰਾਂਚ ਸੀਗੀਆਂ ਇਹਦੀਆਂ ਜੀ। ਆਫਿਸ ਇਹ ਹੈਗਾ ਸੀਗਾ ਦਿੱਲੀ, ਪਟਨਾ, ਬਨਾਰਸ 'ਚ ਸੀਗਾ, ਫਿਰ ਨਾਗਪੁਰ 'ਚ ਸੀਗਾ, ਪਟਿਆਲੇ ਪੰਜਾਬ 'ਚ ਇਕੱਲੇ ਪਟਿਆਲੇ ਸੀਗਾ ਜੀ ਇਹ, ਤੇ ਮੁਜ਼ੱਫਰਨਗਰ ਸੀਗਾ ਤੇ ਇੱਕ ਹੈਗਾ ਸੀਗਾ ਲਖਨੌਰ। ਇਹ ਐ ਨਹੀਂ ਸੀ ਹੈਗਾ ਵੀ ਆਪਾਂ ਘਰੋਂ ਉੱਠੇ ਤੇ ਜਾ ਕੇ ਏਜੰਸੀ 'ਚ tractor ਲੈ ਲਿਆ, ਉਹ ਕੰਮ ਨਹੀਂ ਸੀ ਹੈਗਾ। ਇਹ ਵਿਰਲੀਆਂ ਟਾਵੀਂ ਏਜੰਸੀਆਂ ਹਨ ਤੇ ਪਹਿਲਾਂ ਬੁੱਕ ਕਰਵਾਉਣਾ ਪੈਂਦਾ ਸੀ ਤੇ ਫਿਰ ਮਿਲਦਾ ਹੁੰਦਾ ਸੀ tractor ਸਾਲ ਛੇ ਮਹੀਨਿਆਂ ਬਾਅਦ। ਇਹ tractor ਜਿਹੜਾ ਇਹ ਆਉਂਦਾ ਸੀਗਾ ਆਪਣਾ ਚੁਰੰਜਾ ਐਚ ਪੀ 'ਚ, ਚੁਰੰਜਾ ਐਚ ਪੀ ਦਾ tractor ਆਉਂਦਾ ਸੀਗਾ। ਇਹਦਾ ਜਿਹੜਾ ਇਹ ਡੀਜ਼ਲ ਪੰਪ ਹੈ ਜੀ, ਇਹ ਇਹਦੇ ਪਹਿਲਾਂ ਲੱਗਿਆ ਹੁੰਦਾ ਸੀ ਗਵਰਨਰ ਵਾਲਾ। ਇਹ ਫਿਰ ਹੁਣ ਗਵਰਨਰ ਦਾ ਇਹਦਾ ਸਮਾਨ ਨਹੀਂ ਸੀ ਕੁਝ ਮਿਲਦਾ ਹੈਗਾ, ਫਿਰ ਇਹ ਇਹਨਾਂ ਨੇ ਖੋਲਤਾ ਸੀ ਬੰਦਿਆਂ ਨੇ ਆਪਣਾ ਗਵਰਨਰ ਖੋਲ ਕੇ ਤੇ ਦੂਜਾ ਕਰਤਾ ਪੰਪ। ਆਹ ਦੇਖੋ, ਇਹਦੇ ਅਟੈਚਮੈਂਟ ਲੱਗੀ ਹੋਈ ਏਅਰ ਕੈਲੰਡਰ ਤੇ, ਇਹ ਗਵਰਨਰ ਵਾਲੇ ਪੰਪ ਵਾਸਤੇ ਲੱਗੀ ਹੁੰਦੀ ਸੀ।
ਇਹਦੇ ਹੁਣ ਲੱਗਿਆ ਹੋਇਆ ਇਨਲਾਈਨ ਪੰਪ। ਇਹ ਹੈ ਫੋਰਡ ਦਾ ਹੀ ਹੈ, ਇਹ ਸੁਪਰ ਮੇਜਰ ਤੇ ਇਹ ਆਉਂਦਾ ਹੁੰਦਾ ਸੀ, ਇਹ ਸੁਪਰ ਮੇਜਰ ਦਾ ਲਾਇਆ ਹੋਇਆ ਫਿਰ ਬਾਅਦ ਚ ਇਹਨਾਂ ਨੇ ਪੰਪ। ਤੇ ਵੈਸੇ ਸਟਾਰਟਿੰਗ ਸਟੂਟਿੰਗ ਬਹੁਤ ਘੈਂਟ ਹੈ ਦੀ tractor ਦੀ, ਆਵਾਜ਼ ਬਹੁਤ ਪਿਆਰੀ ਹੈ, ਜਿਵੇਂ ਚਾਰ ਸਿਲੰਡਰ ਇੰਜਨ ਆਉਂਦਾ ਹੁੰਦਾ ਸੀ ਇਹਦਾ। ਤੇ ਇਹਦੇ 'ਚ ਫੰਕਸ਼ਨ ਬਹੁਤ ਸੀਗੇ। ਇੱਕ ਤਾਂ ਇਹਦੇ ਜਿਵੇਂ ਦੂਜੇ ਟਰੈਕਟਰਾਂ ਦੀ ਤਾਂ ਆਪਾਂ ਨੂੰ ਪਤਾ ਪਿੱਛੇ ਪੀਟੀਓ 'ਚ ਹੀ ਪੈ ਜਾਂਦੀ ਸੀ ਪੁਲੀ, ਤੇ ਉਹਦੇ 'ਚ ਪੁਲੀ ਪਾ ਕੇ ਚਲਾਉਂਦੇ ਸੀ, ਪਰ ਇਹ tractor ਦੇ ਉਹਨਾਂ ਨੇ ਅਲੱਗ ਤੋਂ ਹੀ ਪੁਲੀ ਦਿੱਤੀ ਹੁੰਦੀ ਸੀ। ਜੇ ਤੁਸੀਂ ਕੰਮ ਲੈਣਾ ਤਾਂ ਅਲੱਗ ਤੋਂ ਹੀ ਪਟੇ ਵਾਸਤੇ ਪੁਲੀ ਦਿੱਤੀ ਹੁੰਦੀ ਸੀ। ਨੰਬਰ ਦੋ, ਇਹ ਇਕੱਲੀ ਪੁਲੀ ਪਟੇ ਦਾ ਕੰਮ ਨਹੀਂ ਸੀ ਕਰਦੀ, ਇਹਦੇ ਤੋਂ tractor ਸਟਾਰਟ ਵੀ ਹੋ ਜਾਂਦਾ ਹੁੰਦਾ ਸੀ। ਇਹਦੇ ਤੇ ਰੱਸਾ ਪਾ ਕੇ ਤੋਂ ਸਟਾਰਟ ਹੋ ਜਾਂਦਾ ਹੁੰਦਾ ਸੀ। ਤੇ ਇੱਕ ਹੋਰ ਨਾ ਅਟੈਚਮੈਂਟ ਇਹਦੇ 'ਚ ਆਪਸ਼ਨਾਂ ਬਹੁਤ ਦਿੱਤੀਆਂ ਹੋਈਆਂ ਸਟਾਰਟਿੰਗ ਦੀਆਂ, ਤੁਹਾਨੂੰ ਮੈਂ ਦਿਖਾਨਾ। ਇੱਕ ਇਹਦੇ ਆਹ ਦੇਖੋ ਨੀਚੇ, ਇਹ ਵੀ ਕੰਪਨੀ ਵੱਲੋਂ ਹੀ ਇਹਦੇ ਆਉਂਦਾ ਸੀਗਾ ਕ੍ਰਾਸ ਕ੍ਰਾਸ ਇਹਨੂੰ ਸਟਾਰਟ ਕਰਨ ਵਾਸਤੇ। ਜਿੱਦਾਂ ਇੱਛਰ ਦਾ ਇਹ ਅੱਗੇ ਕਰਕੇ ਲੌਕ ਹੋ ਜਾਂਦਾ, ਇੰਜਨ ਨਾਲ ਅਟੈਚ ਹੋ ਜਾਂਦੀ ਸੀ ਇਹ। ਆਹ ਦੇਖੋ ਅੱਗੇ ਬਣਿਆ ਹੋਇਆ ਸਿਸਟਮ ਵਿੱਚ, ਤੁਹਾਨੂੰ ਮੈਂ ਦਿਖਾਨਾ ਜ਼ੂਮ ਕਰਕੇ। ਆਹ ਦੇਖੋ, ਇਹ ਵਿੱਚ ਬਣਿਆ ਹੁੰਦਾ ਸੀ, ਇਹਦੇ ਨਾਲ ਇਹਦੇ ਨਾਲ ਵੀ ਸਟਾਰਟ ਹੁੰਦਾ ਸੀ ਤੇ ਇਹਦੇ ਸਲਫ ਵੀ ਆਉਂਦੀ ਹੁੰਦੀ ਸੀ, ਕਿਉਂਕਿ ਉਦੋਂ ਮਕੈਨਿਕ ਘੱਟ ਹੁੰਦੇ ਸਨ, ਉਹਦੇ ਕਰਕੇ ਫਿਰ ਇਹ ਕਈ ਵਾਰੀ ਕੋਈ ਦਿੱਕਤ ਆਉਂਦੀ ਸੀ ਤਾਂ ਇਦਾਂ ਵੀ ਇਹਨੂੰ ਸਟਾਰਟ ਕਰ ਲੈਂਦੇ ਹੁੰਦੇ ਹਨ। ਤੇ ਦੱਸਦੇ ਆ ਤੁਹਾਨੂੰ ਇਹਦੇ ਬਾਰੇ, ਜਿੱਦਾਂ ਇਹ ਇਹਦਾ ਕਲੱਚ ਦਾ ਤਾਂ ਪਤਾ ਹੀ ਸਾਰਿਆਂ ਨੂੰ ਨਾ। ਤੇ ਇਹ ਇਹਦੀ ਹੈਗੀ ਹੈ ਪੀਟੀਓ ਵਾਲਾ ਗੇਅਰ, ਇਹ ਪੀਟੀਓ ਵਾਲਾ ਲੀਵਰ ਹੈ ਇਹਦੇ, ਇਹ ਇੱਥੇ ਕਰੇ ਪੀਟੀਓ ਦਾ ਲੀਵਰ ਲੱਗ ਜਾਂਦਾ, ਇਹ ਪੀਟੀਓ ਚੱਲ ਪੈਂਦੀ ਏ। ਇਹਦੇ ਤਾਮਾ ਜਾਮਾ ਬਾਹਲਾ ਦਿੱਤਾ ਹੋਇਆ tractor ਤੇ। ਦੇਖੋ ਜੀ, ਪੀਟੀਓ ਵਾਸਤੇ ਸਪੈਸ਼ਲ ਗੇਅਰ, ਇਹ ਪਤਾ ਨਹੀਂ ਕਿੱਦਾਂ ਬਣਾਇਆ ਹੋਇਆ ਜੁਗਾੜ, ਦੇਖੋ ਖਾਸਾ ਤਗੜਾ ਜੁਗਾੜ ਬਣਾਇਆ ਹੋਇਆ ਇਹ ਪੀਟੀਓ ਦਾ ਗੇਅਰ ਹੈ। ਉਸ ਤੋਂ ਬਾਅਦ ਇਹ ਇਹਦਾ ਮੇਨ ਲੀਵਰ ਆ ਗਿਆ ਜੀ ਗੇਅਰਾਂ ਵਾਲਾ। ਇਹਦੇ ਤਿੰਨ ਗੇਅਰ ਅੱਗੇ ਨੂੰ ਪੈਂਦੇ ਨੇ, ਇੱਕ ਬੈਕ ਪੈਂਦਾ ਗੇਅਰ ਇਹਦਾ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਪਰਲੇ ਪਾਸੇ ਦੀ ਦਿਖਾਉਣਾ ਇਹਦੇ। ਇਹਦਾ ਕਲਸਟਰ ਵਗੈਰਾ ਸੀਗਾ ਜਿਹੜਾ ਉਹ ਨੀਚੇ ਇੱਥੇ ਮਤਲਬ ਕਿ ਲੱਗਿਆ ਹੁੰਦਾ ਸੀ ਸਟੀਅਰਿੰਗ ਤੋਂ ਥੱਲੇ ਵਾਲੇ ਪਾਸੇ, ਮੈਂ ਤੁਹਾਨੂੰ ਉਹ ਵੀ ਦਿਖਾਉਣਾ। ਆ ਨੀਚੇ ਆ ਦੇਖੋ ਲੱਗਿਆ ਹੋਇਆ, ਇੱਥੇ ਕਲਸਟਰ ਸੀ, ਇੱਥੋਂ ਹੀ ਜਿਹੜੀਆਂ ਲਾਈਟਾਂ ਵਗੈਰਾ ਸਨ ਜਾਂ ਇਹਦੇ ਮੀਟਰ ਸਨ ਉਹ ਸਾਰੇ ਇੱਥੋਂ ਹੀ ਚੱਲਦੇ ਹਨ। ਇਹਦੀ ਉੱਪਰੋਂ ਲੁੱਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਪਿੱਛੇ ਤੁਹਾਨੂੰ ਮੈਂ ਦਿਖਾਉਣਾ, ਜਿਵੇਂ ਇਹਦੇ ਪਿੱਛੇ ਇਸ tractor ਦੇ ਨਾ ਕੰਟਰੋਲ ਲਿਫਟ ਨਹੀਂ ਸੀ ਆਉਂਦੀ ਹੁੰਦੀ, ਇਹਦੇ ਇਦਾਂ ਹੀ ਲਿਫਟ ਐਵੇਂ ਹੀ ਸੀਗੀ, ਲੀਵਰ ਇਹਦਾ ਲਿਫਟ ਵਾਲਾ ਲੱਗਿਆ ਹੋਇਆ ਇਹਦੇ, ਇਹ ਲਿਫਟ ਲੀਵਰ ਲੱਗਿਆ ਹੋਇਆ ਇਹਦੇ। ਤੇ ਇਹ ਕੰਟਰੋਲ ਲਿਫਟ ਨਹੀਂ ਸੀ ਆਉਂਦੀ ਹੈਗੀ, ਪਰ ਬਾਅਦ ਚ ਜਿਹੜਾ ਫੋਰਡ ਨਾ ਆਪਣਾ ਆਇਆ ਸੀਗਾ ਸੁਪਰ, ਉਹਦੇ ਕੰਟਰੋਲ ਆਉਣ ਲੱਗ ਗਈ ਸੀ ਲਿਫਟ। ਤੇ ਇਹਦੇ ਜਿਹੜੀ ਆ ਹੁੱਕ ਇਹ ਬਾਹਾਂ ਬੰਦਿਆਂ ਲਾਈ ਬਣਾ ਕੇ, ਤੇ ਇਹਦੇ ਪਹਿਲਾਂ ਫੌਜੀ ਹੁੱਕ ਦਾ ਪਤਾ ਹੋਣਾ ਸਾਰਿਆਂ ਨੂੰ, ਇਹਦੇ ਫੌਜੀ ਹੁੱਕ ਲੱਗੀ ਹੁੰਦੀ ਸੀ।
ਤੇ ਪੁਰਾਣੇ ਬਜ਼ੁਰਗਾਂ ਤੋਂ ਕਿਸੇ ਨੇ ਸੁਣਿਆ ਵੀ ਹੋਣਾ ਵੀ tractor ਤੇ ਫੌਜੀ ਹੁੱਕ ਲੱਗੀ ਸੀ, tractor ਅੱਗੇ ਚੱਕਿਆ ਗਿਆ ਤੇ ਬੰਦਾ ਵਿੱਚ ਆ ਕੇ ਸੱਟ ਵੱਜ ਗਈ ਜਾਂ ਕੁਝ ਹੋ ਗਿਆ, ਉਹ ਫੌਜੀ ਹੁੱਕ ਦੇ ਕੰਮ ਹੁੰਦੇ ਸੀਗੇ। ਤੇ ਇੱਕ ਆ ਇਹਦੇ ਨਾਲ ਬ੍ਰੇਕ ਦਿੱਤੀ ਹੋਈ ਅਲੱਗ ਆ, ਇਹ ਇਹਦੇ ਗੇਅਰ ਦੇ ਵਿੱਚ ਹੀ ਸਿਸਟਮ ਦਿੱਤਾ ਹੁੰਦਾ ਵੀ ਜੇ ਤੁਸੀਂ ਹੱਥ ਵਾਲੀ ਬ੍ਰੇਕ ਲਾਣੀ ਏ ਤੇ ਇਹਦੇ ਵਿੱਚ ਹੀ ਕੋਈ ਜੁਗਾੜ ਦਿੱਤਾ ਹੋਇਆ, ਇਹ ਗੇਅਰ ਹੀ ਇਹਦਾ ਲੌਕ ਹੁੰਦਾ, ਉੱਤੋਂ ਹੈਂਡ ਬ੍ਰੇਕ ਲੱਗਦੀ ਏ। ਤੇ ਇੱਕ ਚੀਜ਼ ਮੈਨੂੰ ਬਹੁਤ ਘੈਂਟ ਲੱਗੀ ਆ, ਵੇਖੋ ਸਤਵੰਜਾ ਮਾਡਲ ਹੈ ਨਾ tractor ਇਹ, ਤੇ ਆਹ ਜਿਹੜੀ ਕਿੱਲੀ ਏ ਇਹ ਸਤਵੰਜਾ ਮਾਡਲ ਤੋਂ ਹੀ ਆ ਰਹੀ ਏ ਤੇ ਹੁਣ ਤੱਕ ਜਿਹੜਾ ਫਾਰਮ ਟਰੈਕ ਆ ਰਿਹਾ ਉਹਦੇ ਵੀ ਇਹੀ ਕਿੱਲੀ ਆਉਂਦੀ ਏ। ਕਿੰਨੇ ਸਾਲ ਹੋ ਗਏ ਇਹ ਚੀਜ਼ ਅਜੇ ਤੱਕ ਨਹੀਂ ਇਹਨਾਂ ਨੇ ਬਦਲੀ ਹੈਗੀ। ਫੋਰਡ ਦੇ ਵੀ ਇਹੀ ਆਉਂਦੀ ਸੀ, ਫਾਰਮ ਟਰੈਕ ਦੇ ਵੀ ਹੁਣ ਇਹੀ ਆਉਂਦੀ ਪਈ ਏ। ਇਹ ਸ਼ੁਰੂ ਤੋਂ ਹੀ ਇਹ ਕਿੱਲੀ ਇਹਦੇ ਆਉਂਦੀ ਏ। ਇਹ ਜਿੱਦਾਂ ਇਹਦੇ ਲਿਫਟ ਲੀਵਰ ਹੈ। ਤੇ ਬ੍ਰੇਕ ਜਿਹੜੇ ਹੁੰਦੇ ਸਨ ਇਹਦੇ ਉਹ ਸੁੱਕੇ ਡਰਮ ਵਾਲੇ ਹੀ ਹੁੰਦੇ ਸਨ, ਜਿੱਦਾਂ ਆਪਣੀ ਲੈਦਰ ਹੁੰਦਾ ਨਾ ਗੱਡੀ ਦਾ। ਆਹ ਦੇਖੋ ਇਹ ਡਰਮ ਬਣਿਆ ਹੋਇਆ ਇਹਦਾ, ਇਹਦੇ ਵਿੱਚ ਬਿਲਕੁਲ ਪਤਲਾ ਜਿਹਾ ਸਾਈਜ਼ ਹੁੰਦਾ ਇਹਦੇ 'ਚ। ਆ ਇੱਥੋਂ ਬਾਹਰ ਕੱਢਿਆ ਹੋਇਆ ਸਿਸਟਮ ਇਹਦਾ, ਬਾਹਰ ਇੱਧਰਲੇ ਪਾਸੇ ਬ੍ਰੇਕਾਂ ਨੇ। ਤੇ ਆਹ ਦੇਖੋ ਬਿਲਕੁਲ ਪਤਲਾ ਜੁਗਾੜ ਬਣਾਇਆ ਬ੍ਰੇਕ ਦਾ। ਤਾਂ ਬ੍ਰੇਕ ਦਾ ਫੋਰਡ ਦੀ ਪਹਿਲੇ ਦਿਨੋਂ ਆਪਾਂ ਨੂੰ ਪਤਾ ਹੀ ਵੀ ਘੱਟ ਹੀ ਹੁੰਦੀ ਸੀ। ਤੇ ਚਲਾਈ ਚਲੂਈ ਦਾ ਘੈਂਟ ਹੈ tractor, ਨਿੱਗਰ ਬਹੁਤ ਹੈ ਜਿੰਨਾ ਕਹਿ ਦੋ, ਹੱਡ ਗੋਡੇ ਬਾਹਲੇ ਤਗੜੇ ਨੇ ਇਹਦੇ। ਤੇ ਚਲਾਉਣ ਵਾਲੇ ਜਿਹੜੇ ਬੰਦੇ ਸਨ ਇਹਨੂੰ, ਉਹ ਵੀ ਫਿਰ ਘਿਓ ਪੰਜੀਰੀਆਂ ਖਾ ਕੇ ਚਲਾਉਣ ਵਾਲੇ ਬੰਦੇ ਸਨ tractor ਇਹ। ਹੁਣ ਵਾਲਿਆਂ ਤੋਂ ਤਾਂ ਮੈਨੂੰ ਨਹੀਂ ਲੱਗਦਾ ਇਹ ਕਾਬੂ ਆਏਗਾ tractor, ਕਿਉਂ ਹੁਣ ਪਾਵਰ ਸਟੀਅਰਿੰਗ ਬਹੁਤ ਸਾਰੇ ਚੀਜ਼ਾਂ ਆ ਗਈਆਂ ਨੇ ਹਨਾ। ਇੱਕ ਇਹਦੇ ਹਾਈ ਲੋ ਗੇਅਰ ਵੀ ਹੁੰਦਾ ਸੀ, ਉਹ ਵੀ ਤੁਹਾਨੂੰ ਮੈਂ ਲੀਵਰ ਦਿਖਾਉਣਾ। ਇਹ ਇੱਥੇ ਇਹਦੇ ਲੱਗਿਆ ਹੁੰਦਾ ਸੀ ਹਾਈ ਲੋ ਵਾਲਾ ਲੀਵਰ ਆ ਦੇਖੋ ਨੀਚੇ, ਇਹ ਕੱਢਿਆ ਲੀਵਰ। ਇਹ ਪੰਗੇ ਲੈਂਦੇ ਹਨ ਬੱਚਿਆਂ ਨੇ, ਪੰਗੇ ਲੈਂਦੇ ਆ, ਪਤਾ ਨਹੀਂ ਕੀ ਚੱਕਰ ਹੋਇਆ, ਜਾਮ ਹੋ ਗਿਆ ਇਹ। ਤੇ ਸੀਟ ਵਗੈਰਾ ਅਜੇ ਇਹਦੇ ਓਰੀਜਨਲ ਹੈ ਸਾਰੀ ਦੀ ਸਾਰੀ, ਨਾਲ ਦੀ ਜਿਹੜੀ ਨਾਲ ਆਈ ਸੀ ਨਾ ਸੀਟ, ਉਹੀ ਸੀਟ ਹੈ। ਤੇ ਤੁਹਾਨੂੰ ਸਟਾਰਟ ਕਰਕੇ ਵੀ ਵਿਖਾਵਾਂਗੇ, ਇਹ ਚਲਾ ਕੇ ਗੇੜੇ ਗੂੜੇ ਦੇ ਕੇ ਵਿਖਾਉਂਦੇ ਆ ਤੁਹਾਨੂੰ। ਤੇ tractor ਆਪਾਂ ਨੂੰ ਬਹੁਤ ਘੈਂਟ ਲੱਗਿਆ, ਤੇ ਤੁਹਾਨੂੰ ਸਾਰਿਆਂ ਨੂੰ ਕਿਵੇਂ ਲੱਗਿਆ ਦੱਸਿਓ ਬਈ ਸਾਰੇ ਜ਼ਰੂਰ। ਤੇ ਇਹ tractor ਹੈ ਜਿਹੜਾ ਇਹ ਪਤਨੂ ਪੰਨੂ ਫਾਰਮ ਵਾਲਿਆਂ ਦਾ tractor ਹੈ। ਬਾਈ ਸਾਡਾ ਹੈਗਾ ਅਮਰਤ ਨਾਮ ਹੈ ਬਾਈ ਦਾ, ਉਹਨਾਂ ਦਾ tractor ਹੈ ਅਮਰਤ ਭਾਜੀ ਹੋਰਾਂ ਦਾ। ਤੇ ਪੰਨੂ ਫਾਰਮ ਵਾਲਿਆਂ ਦਾ ਇਹ tractor ਹੈ। ਪੂਰੀ ਘੈਂਟ ਗੱਲਬਾਤ ਹੈ ਤੇ ਵਿਖਾਉਂਦੇ ਤੁਹਾਨੂੰ ਸਟਾਰਟ ਕਰਕੇ ਫਿਰ। ਇੱਕ ਨਾ ਇਹਦੇ ਆਹ ਅਲਾਇੰਸ ਦੇ ਟਾਇਰ ਪਾਏ ਹੋਏ ਨੇ tractor ਦੇ, ਤੇ ਟਾਇਰ ਮਿਲਦੇ ਨਹੀਂ ਸੀ ਇਹ ਸਾਈਜ਼, ਇਹ ਵੀ ਸਪੈਸ਼ਲ ਮੰਗਾਇਆ ਸੀਗਾ ਟਾਇਰ ਸਾਈਜ਼। ਇਹ ਹੈਗਾ ਤਿੰਨ ਸੌ ਚਾਲੀ ਪਚਾਸੀ ਛੱਤੀ ਦਾ ਟਾਇਰ ਵੀ।
ਤੇ ਇੱਕ ਨੰਬਰ ਹੋਰ ਇਹਦੇ ਟਾਇਰ ਦੇ ਦਿੱਤਾ ਹੋਇਆ ਇਹ ਤੇਰਾਂ ਛੇ ਛੱਤੀ ਰਿਲਾਇੰਸ ਦਾ ਟਾਇਰ ਹੈ ਇਹ। ਇਹ ਸਾਈਜ਼ ਨਹੀਂ ਮਿਲਦਾ ਟਾਇਰ ਦਾ, ਤੇ ਇਹ ਟਾਇਰ ਤਾਂ ਨਾਰਮਲ ਆਉਂਦਾ ਹੀ ਏ ਆਪਣਾ ਛੇ ਪੰਜਾਹ ਵੀਹ ਦਾ, ਜਿਵੇਂ ਉਨਾਹਠ ਗਿਆਰਾਂ ਨੂੰ ਵੀ ਸ਼ਾਇਦ ਇਹੀ ਆਉਂਦਾ ਸਾਈਜ਼, ਜੌਨ ਡੀਅਰ ਦੇ ਵੀ ਆਉਂਦਾ ਇੱਕ tractor ਵੱਡੇ ਦੇ। ਇਹ ਟਾਇਰ ਤਾਂ ਮਿਲ ਜਾਂਦੇ ਨੇ ਜਿਹੜੇ ਵੱਡੇ ਟਾਇਰ ਨੇ, ਇਹ ਸਪੈਸ਼ਲ ਮੰਗਾ ਕੇ ਫਿਰ ਪਾਏ ਨੇ ਇਹਦੇ। ਤੇ ਕਰਕੇ ਸਟਾਰਟ ਤੁਹਾਨੂੰ ਦਿਖਾਉਂਦੇ ਆ ਫਿਰ ਚਲਾ ਕੇ ਵੀ ਬਈ। ਲਓ ਬਾਈ, ਹੋ ਗਿਆ ਸਟਾਰਟ। ਸਟਾਰਟਿੰਗ ਵਾਲੀ ਘੈਂਟ ਹੈ ਇਹਦੀ। ਆਵਾਜ਼ ਬਹੁਤ ਪਿਆਰੀ tractor ਦੀ, ਜਿਵੇਂ ਕਹਿੰਦੇ ਬਾਈ ਬਾਹਲੀ ਘੈਂਟ ਆਵਾਜ਼ ਹੈ, ਪਿਆਰੀ ਆਵਾਜ਼ ਬਹੁਤ tractor ਦੀ। ਲੈ ਬਾਈ ਦਹੀਂ ਗੇੜਾ ਮਾੜਾ ਜਿਹਾ। ਇਹ ਬਈ ਇੱਕ ਗੱਲ ਹੈ, ਜਿਹੋ ਜਿਹਾ ਬੰਦਾ ਵੀ ਚਲਾਉਣ ਵਾਲਾ ਉਹੋ ਜਿਹੀ ਉੱਤੇ ਬੈਠਾ ਸਾਡਾ, ਐ ਥੋੜੀ ਵੀ ਦਬ ਜੇਗਾ। ਪੂਰੀ ਬੱਲੇ ਬੱਲੇ ਵੇ ਆਹ ਚੱਕ ਬਾਈ। ਹੈਂ ਇਹ ਨਾ ਪਹਿਲਾਂ ਪੁਰਾਣੇ tractor ਧੂੰਆਂ ਬੜਾ ਮਾਰਦੇ ਨੇ ਚਿੱਟਾ, ਇਹ ਕਹਿੰਦੇ ਹਾਂ ਜੇ ਨੀਲਾ ਧੂੰਆਂ ਨਹੀਂ ਮਾਰਦਾ tractor ਸਹੀ ਨਹੀਂ ਹੈਗਾ। ਇਹ ਨੀਲਾ ਧੂੰਆਂ ਮਾਰਦੀ ਮਾਰਦੇ ਆਣਾ ਗਰਮ ਹੋ ਕੇ ਜਦੋਂ ਇਹ ਚੱਲਦਾ ਸੀ ਵਾਹਣ 'ਚ ਤੇ ਫਿਰ ਸਹੀ ਹੋ ਜਾਂਦਾ ਸੀ। ਪਾਏਗਾ ਗੇਅਰ ਮੁੰਡਾ ਸਾਰੀ, ਸ਼ਾਬਾਸ਼। ਇਹ ਬਈ ਅਜੇ ਮੁੰਡਾ ਅਣਜਾਣ ਥੋੜਾ ਜਿਹਾ ਬਈ, ਡਰਾਈਵਰ ਬਦਲਿਆ ਹੋਣਾ, ਇਹ ਜੱਜ ਦਾ ਬੰਦਾ ਉੱਤੇ ਕੋਲੇ ਦਿੰਦਾ ਸਵਾਦ ਬਈ। ਉਦੋਂ ਚਾਅ ਹੀ ਬਹੁਤ ਹੁੰਦਾ ਸੀ, ਜਿਹੜੇ ਬੰਦਿਆਂ ਕੋਲ tractor ਹੁੰਦਾ ਸੀ, ਇਹ ਹਿਸਾਬ ਲਾ ਲਓ ਵੀ ਜੇ ਚੱਲਦਾ ਹੁੰਦਾ ਸੀ tractor ਤੇ ਚਲਾਉਣ ਵਾਲਾ ਤਾਂ ਇੱਕ ਹੁੰਦਾ ਸੀ, ਵੇਖਣ ਵਾਲਾ ਸਾਰਾ ਪਿੰਡ ਹੁੰਦਾ ਸੀ। ਸਾਰਾ ਪਿੰਡ ਵੇਖਣ ਆਉਂਦਾ ਸੀ ਵੀ tractor ਚੱਲਦਾ ਪਿਆ ਉਹਨਾਂ ਦੇ ਵਾਹਣ ਚ, ਆ ਜਾਓ ਬਈ ਵੇਖਣ ਚੱਲੀਏ। ਦੂਰੋਂ ਦੂਰੋਂ ਬੰਦੇ tractor ਵੇਖਣ ਆਉਂਦੇ ਆ, ਪਰ ਬੰਦਿਆਂ ਨੇ ਸਾਂਭ ਕੇ ਰੱਖਿਆ ਫਿਰ ਵੀ ਬਹੁਤ ਘੈਂਟ ਚੀਜ਼ ਹੈ ਬਈ।
ਲੈ ਵੀ ਮਿੱਤਰੋ, ਮੈਂ ਕਿਹਾ ਕਿਤੇ ਆਪਾਂ ਰਹਿ ਨਾ ਜਾਈਏ, ਆਪਾਂ ਵੀ ਫਿਰ ਦਿੱਤੇ ਗੇੜੇ ਦੇ। ਤੇ ਇਹਨਾਂ ਤੋਂ ਭੱਜਦਾ ਨਹੀਂ ਸੀ, ਮੈਂ ਕਿਹਾ ਭਜਾ ਕੇ ਤੇ ਵੇਖੀਏ ਕਿੰਨਾ ਕੁ ਭੱਜਦਾ। ਤੇ ਦੱਸੋ ਹਾਂ ਭਲਾ ਕਿਵੇਂ ਚੱਲਦਾ ਫਿਰ।